ਪੀਲਾ ਪੰਜਾ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਬਸਤੀ 'ਗੁਜਾਂ ਏਰੀਏ ਦੇ ਵਿੱਚ, ਜਿਹੜਾ ਭਗਵਾਨ ਸ਼੍ਰੀ ਵਾਲਮੀਕੀ ਮੰਦਿਰ ਦੇ ਏਰੀਏ ਦੇ ਵਿੱਚ ਆ ਦੇਖ ਸਕਦੇ ਹੋ ਕਿ ਲੋਕ ਜਿਹੜੇ ਨਸ਼ਾ ਵਿਰੁੱਧ ਦੇ ਵਿੱਚ।
ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਬਿਹਾਫ ਤੇ ਕੀਤੀ ਜਾ ਰਹੀ ਹੈ ਤੇ ਕੀ ਮਾਮਲਾ ਸਰ?
ਇਹ ਜੀ ਬਸਤੀ 'ਗੁਜਾਂ ਦੇ ਵਿੱਚ ਇੱਕ ਸਚਿਨ ਇਲੀਅਸ ਲਾਡੀ ਨਾਂ ਦਾ ਸਮਗਲਰ ਹੈਗਾ, ਜਿਹਦੇ ਖਿਲਾਫ ਦਸ ਮੁਕੱਦਮੇ ਦਰਜ ਹੈਗੇ ਐਨਡੀਪੀਐਸ ਐਕਟ ਦੇ।
ਜੀ।
ਉਹਨੇ ਨਸ਼ਾ ਵੇਚ ਕੇ ਜਿਹੜੀ ਹੈ ਇਲੀਗਲ ਕੰਸਟਰਕਸ਼ਨ ਜਿਹੜੀ ਕੀਤੀ ਸੀਗੀ, ਉਹ ਕਾਰਪੋਰੇਸ਼ਨ ਦੇ ਧਿਆਨ 'ਚ ਆਈ ਹੈਗੀ ਹੈ। ਕਾਰਪੋਰੇਸ਼ਨ ਨੇ ਇਸ ਨੂੰ ਆਇਡੈਂਟੀਫਾਈ ਕਰਕੇ ਔਰ ਪੁਲਿਸ ਦੀ ਹੈਲਪ ਮੰਗੀ ਸੀਗੀ ਵੀ ਇਹਨੇ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਡਿਮੋਲਿਸ਼ ਕਰਨਾ ਬਣਦਾ, ਤੇ ਉਹ ਡਿਮੋਲਿਸ਼ ਕਰਨ ਆਏ ਆ ਤੇ ਪੁਲਿਸ ਹੈਲਪ ਵਾਸਤੇ ਅਸੀਂ ਇੱਥੇ ਆਏ ਹੈਗੇ ਆ।
ਹੂੰ।
ਤੇ ਜੋ ਤੁਸੀਂ ਦੇਖ ਰਹੇ ਹੋ ਵੀ ਜੋ ਵੀ ਉਹਨੇ ਇਲੀਗਲ ਕੰਸਟਰਕਸ਼ਨ ਕੀਤੀ ਸੀ, ਉਹਦੀ ਜਿਹੜੀ ਆ ਡਿਮੋਲੀਸ਼ਨ ਚੱਲ ਰਹੀ ਆ। ਔਰ ਇਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਡੀਜੀ ਸਾਹਿਬ ਵੱਲੋਂ ਔਰ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਸਾਨੂੰ ਗਾਈਡਲਾਈਨ ਜਾਂ ਕੰਸਟਰਕਸ਼ਨਾਂ ਹੈਗੀਆਂ ਨੇ, ਉਹਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜਿਹੜੇ ਵਿਅਕਤੀ ਦੇ ਘਰ ਦੇ ਵਿੱਚ ਚੱਲਦੇ, ਉਹਨਾਂ ਦੀ ਨਾਂ ਕੀ ਹੈ ਸਰ?
ਉਹਦਾ ਨਾਂ ਸਚਿਨ ਇਲਿਸ ਲਾਡੀ ਹੈ ਜੀ, ਬਸਤੀ 'ਗੁਜਾਂ ਦਾ ਰਹਿਣ ਵਾਲਾ ਇਹ।
ਜੀ। ਹੂੰ।
ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ ਦਸ ਮੁਕੱਦਮੇ ਦਰਜ ਨੇ।
ਸਰ, ਜਿਹੜਾ ਸਚਿਨ ਹੈਗਾ, ਇਸ ਟਾਈਮ ਬਾਹਰ ਹੈ ਕਿ ਅੰਦਰ ਹੈ?
ਨਹੀਂ, ਇਸ ਟਾਈਮ ਬਾਹਰ ਹੈਗਾ ਜੀ ਇਹ, ਔਰ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ ਉਹ ਕਿਸੇ ਸੈਂਟਰ 'ਚ ਦਾਖਲ ਕਰਾਇਆ ਹੈਗਾ ਇਹਨਾਂ ਨੇ, ਔਰ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੂੰ। ਅੱਛਾ ਜੀ। ਠੀਕ ਹੈ। ਤੇ ਜਿਹੜੇ ਘਰ ਵਾਲਾ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਜਾ ਰਹੀ ਸੀ ਤੁਹਾਨੂੰ ਕਿ ਤੁਹਾਡਾ ਆਪਾਂ ਮਿਹਨਤ ਨਾਲ ਬਣਾਇਆ ਵਾ ਘਰ ਜਾਂ ਕੁਛ।
ਹਾਂ, ਨਹੀਂ, ਉਹ ਦੇਖੋ, ਇਹ ਤਾਂ ਹਰੇਕ ਕਹਿੰਦਾ ਹੀ ਹੁੰਦਾ ਜੀ, ਜਿਸ ਨੇ ਕਿਹਾ ਹੈਗਾ ਵੀ ਜਿਹੜਾ ਹੁਣ ਇਹ ਮਿਹਨਤ ਨਾਲ ਬਣਾਇਆ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀ ਇਹ ਜੇ ਦਸ ਮੁਕੱਦਮੇ ਦਰਜ ਨੇ, ਇਸ ਬੰਦੇ ਨੇ ਨਸ਼ਾ ਵੇਚ ਕੇ ਇਹ ਇਹ ਕੰਸਟਰਕਸ਼ਨ ਕੀਤੀ ਹੈਗੀ ਹੈ, ਇਲੀਗਲ ਕੰਸਟਰਕਸ਼ਨ ਹੈਗੀ ਆ।
ਹੂੰ।
ਉਹ ਅਸੀਂ ਲਾਅ ਮੁਤਾਬਕ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਕਰ ਰਹੇ ਹਾਂ।
ਚਲੋ, ਸਚਿਨ ਹੀ ਇਹਨਾਂ ਪਰਿਵਾਰ ਦੇ ਵਿੱਚ ਵੇਚਦਾ ਸੀ, ਕੋਈ ਹੋਰ ਵੀ ਇਹਨਾਂ?
ਨਹੀਂ, ਅਜੇ ਤਾਂ ਸਚਿਨ ਹੀ ਇਕੱਲਾ ਸੀਗਾ ਜਿਹੜਾ ਵੇਚਦਾ ਸੀ, ਜਿਹਦੇ ਖਿਲਾਫ ਮੁਕੱਦਮੇ ਦਰਜ ਨੇ, ਉਹਦੇ ਖਿਲਾਫ ਹੀ ਇਹ ਕਾਰਵਾਈ ਹੋ ਰਹੀ ਹੈ।
ਜੀ। ਠੀਕ ਹੈ। ਸਰ, ਜਿਹੜੀ ਅੱਜ ਡਿਮੋਲੀਸ਼ਨ ਕਰਨ ਵਾਸਤੇ ਉਹ ਕੀ ਕਾਰਨ ਕੀ ਹੈ ਕਿ?
ਸਰਕਾਰ ਵੱਲੋਂ ਜਿਹੜੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਨਾ, ਉਹਦੇ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਲਿਸਟ ਭੇਜੀ ਗਈ ਸੀਗੀ, ਉਹਦੇ 'ਚ ਇਸ ਬਿਲਡਿੰਗ ਦਾ ਵੀ ਨਾਮ ਹੈਗਾ ਤੇ ਅੱਜ ਪੁਲਿਸ ਸਹਾਇਤਾ ਨਾਲ ਇਸ ਇਮਾਰਤ ਵਿਰੁੱਧ ਜਿਹੜੀ ਉਹਨੇ ਉਲੰਘਣਾ ਕੀਤੀ, ਉਹਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਲੀਗਲ ਬਣੀ ਹੋਈ ਸੀ?
ਇਲੀਗਲ ਬਣੀ ਹੋਈ ਸੀਗੀ, ਜਿਹੜੀ ਕੰਸਟਰਕਸ਼ਨ ਇਲੀਗਲ ਹੈਗਾ, ਜਿਹੜਾ ਸੜਕ ਦੇ ਉੱਪਰ ਵਾਧਰਾ ਕੱਢਿਆ ਉਹਨਾਂ ਨੇ, ਥੜੇ ਕੱਢੇ ਨੇ, ਉਹਨੂੰ ਤੋੜਨ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਨੋਟਿਸ ਵਗੈਰਾ?
ਨੋਟਿਸ ਦਿੱਤੇ ਹੋਏ ਨੇ, ਕਾਨੂੰਨੀ ਪ੍ਰਕਿਰਿਆ ਪੂਰੀ ਕੀਤੀ ਹੋਈ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਨੋਟਿਸ?
ਨਹੀਂ, ਨੋਟਿਸ ਦਿੱਤਾ ਹੋਇਆ ਜੀ, ਦਫ਼ਤਰ ਰਿਕਾਰਡ ਦੇਖ ਸਕਦੇ ਆ ਕੇ, ਨੋਟਿਸ ਦਿੱਤੇ ਹੋਏ ਨੇ।
ਕੋਈ ਮੁਕੱਦਮਾ ਵਗੈਰਾ ਵੀ ਦਰਜ ਸੀ ਉਹਨਾਂ ਦੇ ਖਿਲਾਫ?
ਹਾਂਜੀ।
ਕੋਈ ਮੁਕੱਦਮਾ ਵੀ ਦਰਜ ਸੀਗਾ ਕਿ ਉੱਦਾਂ ਹੀ ਕਾਰਵਾਈ?
ਉਹ ਪੁਲਿਸ ਨੂੰ ਪਤਾ ਜੀ, ਉਹ ਪੁਲਿਸ ਵਿਭਾਗ ਦੱਸੇਗਾ।
ਤੁਹਾਡੇ ਨੋਟਿਸ 'ਚ ਕਿੱਦਾਂ ਆਇਆ ਕਿ ਜੇ ਇਲੀਗਲ ਹੈਗਾ?
ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਚਿੱਠੀ ਆਈ ਹੋਈ ਹੈ। ਪੁਲਿਸ ਪ੍ਰਸ਼ਾਸਨ ਸਾਨੂੰ ਲਿਸਟ ਆਈ ਹੋਈ ਬਿਲਡਿੰਗਾਂ ਦੀ, ਉਹਦੇ ਤਹਿਤ ਤੁਹਾਨੂੰ ਨੋਟਿਸ ਭੇਜਿਆ ਵੇ ਆਪਾਂ, ਹੋਰ ਵੀ ਬਿਲਡਿੰਗਾਂ ਨੂੰ ਭੇਜਿਆ ਹੋਇਆ ਵੇ।